ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਰਤ ਹੈ ਅਜੀ ਮੈਂ ਆਪਣੇ ਇਹ ਵੀਡੀਓਸ ਬਣਾ ਰਹੀ ਆ ਮੈਂ ਭਾਈ ਅਮਰਪਾਲ ਸਿੰਘ ਮਹਿਰੂਂਝ ਤੱਕ ਪਹੁੰਚਦੀ ਕਰਨਾ ਚਾਹੁੰਦੀ ਆ ਉਹ ਇਸ ਲਈ ਕਿ ਜੋ ਨਾ ਕਲਗੀਧਰ ਦੇ ਪੁੱਤਰ ਨੇ ਜੋ ਨਾਨਕ ਸਰਿਆਆਂ ਦੇ ਖਿਲਾਫ ਜੋ ਕਦਮ ਚੁੱਕਿਆ ਹੈ ਮੈਂ ਉਹਦੇ ਵਿੱਚ ਉਹਨਾਂ ਦੀ ਮਤਲਬ ਕਿ ਇੱਕ ਬੜੀ ਵੱਡੀ ਸਚਾਈ ਦੱਸਣਾ ਚਾਹੁੰਦੀ ਆ ਸਚਾਈ ਕਿ ਮੇਰੇ ਮੇਰੇ ਹਸਬੰਦ ਲਖੇ ਬਾਬੇ ਦਾ ਮਤਲਬ ਬਹੁਤ ਵੱਡ ਨਜ਼ਦੀਕੀ ਸੇਵਾਦਾਰ ਸੀ। ਔਰ ਮੈਂ ਉਹ ਦੋ ਨਾਲ ਸਰ ਤਿੰਨ ਚਾਰ ਸਾਲ ਇਹਨਾਂ ਦੇ ਵਿੱਚ ਵਿਚਰੀ ਆ। ਪਰ ਜੋ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ, ਕੰਨਾਂ ਦੇ ਨਾਲ ਸੁਣਿਆ ਉਹ ਮੈਨੂੰ ਅਜੇ ਤੱਕ ਦੱਸਣ ਦਾ ਕਿਸੇ ਨੂੰ ਮੌਕਾ ਨਹੀਂ ਸੀ ਮਿਲਿਆ। ਕਿੰਨਾ ਤੱਕ ਕੋਈ ਪਹੁੰਚਿਆ ਨਹੀਂ ਸੀ। ਕਿ ਅੱਜ ਮੈਨੂੰ ਆਈਗਰੂ ਨੇ ਮੌਕਾ ਬਖਸ਼ਿਆ ਕਿ ਮੇਰੀ ਮੈਂ ਕਿਸੇ ਨੂੰ ਦੱਸ ਸਕਦੀ ਆ। ਇਹ ਹੈ ਕਿ ਇਹਨਾਂ ਦੇ ਕੁਲ ਨਜ਼ਾਇਜ਼ ਇੱਕ ਹਾਂਗਕਾਂਗ ਤੋਂ ਲੇਡੀਜ਼ ਆਇਆ ਕਰਦੀ ਉਹ ਨੂੰ ਆਪਣੇ ਪਰਸਨਲ ਕਮਰੇ ਦੇ ਉੱਪਰ ਰੱਖਿਆ ਕਰਦਾ ਉਹ ਬਿਲਕੁਲ ਠੀਕ ਹੁੰਦੀ ਸੀ ਪਰ ਜਦੋਂ ਸਵੇਰੇ ਅਸੀਂ ਉਹਨੂੰ ਮਿਲਣ ਜਾਂਦੇ ਮਤਲਬ ਕਿ ਉਹਦੀ ਇੰਨੀ ਬੁਰੀ ਤਰ੍ਹਾਂ ਹਾਲਤ ਹੋਈ ਹੁੰਦੀ ਸੀ ਕਿ ਦਾ ਬੀਪੀ ਲੋ ਤਾਂ ਚੱਲਿਆ ਵੀ ਨਹੀਂ ਸੀ ਜਾਂਦਾ ਹੁੰਦਾ ਕਿ ਸਾਨੂੰ ਸਭ ਪਤ ਲੱਗਦਾ ਹੁੰਦਾ ਸੀ ਕਿ ਇਹਦਾ ਕਾਰਨ ਕੀ ਹੈ ਉਸ ਤੋਂ ਬਾਅਦ ਇਹਨਾਂ ਦੇ ਕਮਰਿਆਂ ਦੇ ਵਿੱਚ ਅਸੀਂ ਕਿਉਂਕਿ ਉੱਥੇ ਰਹਿਣ ਦੇ ਬਾਵਜੂਦ ਮੈਨੂੰ ਇਹ ਸਫਾਈ ਕਰੋ ਪੋਚਾ ਲਾਓ ਇਹ ਕਰੋ ਉਹ ਕਰੋ ਕੰਦੇ ਰੰਦਾ ਹੁੰਦਾ ਸੀ ਔਰ ਫਿਰ ਮੈਂ ਇਹਦੇ ਕਮਰੇ ਦੇ ਵਿੱਚ ਦੂਸਰੇ ਕੱਪੜੇ ਵੀ ਦੇਖੇ ਨੇ ਸਪੋਰਟਸ ਵਾਲੇ ਟੀ-ਸ਼ਰਟ ਵਗੈਰਾ ਜੋ ਵੀ ਹੈ ਹੁੰਦੇ ਨੇ ਲੱਗ ਜਿਵੇਂ ਇਹ ਬਾਬਾ ਲੋਕ 5 ਦਿਨ ਉਹਨਾਂ ਤੋਂ ਐਕਸਟਰਾ ਔਰ ਮੈਂ ਜੋ ਹਾਂਗਕਾਂਗ ਵਾਲੀ ਉਹ ਮਤਲਬ ਕਿ ਖਾਣਾ ਵਗੈਰਾ ਬਾਹਰੋਂ ਬੜੀ ਤਰ੍ਹਾਂ ਤਰ੍ਹਾਂ ਦੀ ਪਤਾਰਤ ਬਣਾ ਕੇ ਲੈ ਕੇ ਆਂਦੀ ਸੀ ਔਰ ਉਸ ਤੋਂ ਬਾਅਦ ਮਤਲਬ ਕਿ ਜਦੋਂ ਇਹਦੀ ਕਿਚਨ ਦੇ ਵਿੱਚ ਮੈਨੂੰ ਵੀ ਜਾਣ ਦਾ ਬਹੁਤ ਵਾਰੀ ਮੌਕਾ ਮਿਲਿਆ ਸੀ ਤਾਂ ਮੈਂ ਉੱਥੇ ਚਿਕਨ ਤੇ ਮੱਛੀ ਵੀ ਮਤਲਬ ਕਿ ਮੈਂ ਵੇਖੀ ਔਰ ਇਹਦਾ ਮੇਰੇ ਹਸਬੰਦ ਨੂੰ ਮੈਂ ਖੁਦ ਦੇਖਿਆ ਕਿ ਉਹ ਇਹਨਾਂ ਨੂੰ ਦਿੰਦਾ ਹੋਇਆ ਮੈਨੂੰ ਵੀ ਮੰਨਣਾ ਕੀਤਾ ਸੀ ਕਿ ਤੁਸੀਂ ਮਤਲਬ ਕਿ ਇਹ ਕੰਮ ਨਾ ਕਰੋ ਕਿਉਂਕਿ ਉਹ ਉਹਨਾਂ ਦੇ ਨਾਲ ਮਿਲਿਆ ਹੋਇਆ ਸੀ ਇਸ ਕਰਕੇ ਔਰ ਮੈਂ ਅੱਜ ਤੱਕ ਕਹਿ ਰਹੀ ਹਾਂ ਕਿ ਅਮਰਪਾਲ ਸਿੰਘ ਮੇਰਾ ਮੇਰੇ ਪੁੱਤਰਾ ਵਰਗਾ ਹੈ ਪਰ ਮੈਨੂੰ ਕਹਿਣਾ ਪੈ ਰਿਹਾ ਕਿ ਕਿ ਧਰਮ ਦਾ ਮਾਮਲਾ ਹੈ ਕਿ ਇਨੇ ਲਖਾ ਬਾਬੇ ਨੇ ਮੈਨੂੰ ਵੀ ਟੱਚ ਕੀਤਾ ਔਰ ਮੈਨੂੰ ਵੀ ਮਤਲਬ ਇਹਨੇ ਬੁਰੀ ਤਰ੍ਹਾਂ ਮਤਲਬ ਕਿ ਪੇਸ਼ ਆਇਆ ਔਰ ਇਹ ਕਈ ਤਰ੍ਹਾਂ ਦੇ ਆਪਣੇ ਚੇਲੇ ਚਾਟੜੇ ਮਤਲਬ ਕਿ ਆਪਣੇ ਭਤੀਜੇ ਭਾਂਜੇ ਨੂੰ ਮਤਲਬ ਕਿ ਕਰਕੇ ਮੇਰੇ ਤੇ ਇਲਜ਼ਾਮ ਵਗੈਰਾ ਲਗਾਉਂਦੇ ਰਹਿੰਦੇ ਸੀ ਔਰ ਇਹਨੂੰ ਕੋਈ ਅਗਰ ਸਿੱਧੀ ਤਰ੍ਹਾਂ ਇਹਦੇ ਹੱਥ ਵਿੱਚ ਨਹੀਂ ਸੀ ਨਾ ਆਂਦਾ ਕੋਈ ਤਾਂ ਉਹਨੂੰ ਨਸ਼ੇ ਦਾ ਸੇਵਨ ਕਰਵਾ ਕੇ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦਾ ਰਿਹਾ ਬਸ ਮੇਰੀ ਇਹ ਤੇਰੀ ਬੇਨਤੀ ਹੈ ਕਿ ਮੇਰੀ ਵੀਡੀਓ ਮੈਂ ਭਾਈ ਮੈਂ ਅਮਰਪਾਲ ਸਿੰਘ ਮੇਰੇ ਤੱਕ ਪਹੁੰਚਣਾ ਕਰਦੀ ਪਹੁੰਚਦੀ ਕਰਨੀ ਚਾਹਨੀ ਆ ਜਿਸ ਨਾਲ ਮੈਨੂੰ ਇਹ ਥੋੜਾ ਮਤਲਬ ਕਿ ਆਰਾਮ ਮਿਲ ਸਕੇ ਜੋ ਕਿ ਮੇਰੇ ਅੰਦਰ ਬਹੁਤ ਜ਼ਿਆਦਾ ਸਤਾਵ ਲਿਖੇ ਹੋਏ ਕਿ ਇਹਨਾਂ ਦੇ ਨਾਲ ਮੈਨੂੰ ਰਹਿ ਕੇ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲੀ ਅੱਛਾ ਉਸ ਤੋਂ ਬਾਅਦ ਇੱਕ ਸਾਡੀ ਮਤਲਬ ਕਿ ਸਾਡੀ ਖੁਦ ਦੀ ਲੜਕੀ ਇੱਕ ਮਹੀਨਾ 2 ਮਹੀਨੇ ਇਹਨਾਂ ਨੇ ਬਾਹਰ ਦੇ ਚੱਕਰ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅਜ ਤੱਕ ਇਹਨਾਂ ਨੇ ਪਤਾ ਨਹੀਂ ਕਿ ਉਹ ਬਾਹਰ ਚਲੀ ਗਈ ਹੈ ਜਾਇਨਾ ਨੇ ਮਾਰੇ ਖਪਾਇਆ ਔਰ ਮੈਂ ਅਲਰਟ ਕੀਤਾ ਲਖੀ ਬੱਬੇ ਨੂੰ ਮੈਂ ਕਿਹਾ ਇਸ ਤਰ੍ਹਾਂ ਕਰਕੇ ਉਹ ਲੜਕੀ ਦੇ ਨਾਨਾ ਨਾਨੇ ਜਾਂ ਦਾਦਾ ਦਾਦੀ ਮੈਨੂੰ ਬਿਲੇ ਨੇ ਉਹ ਪੁੱਛਦੇ ਨੇ ਮੈਨੂੰ ਕਿ ਤੂੰ ਪਤਾ ਕਰੇ ਨਾਨਕ ਸਰ ਮਤਲਬ ਕਿ ਇਸ ਤਰ੍ਹਾਂ ਕੋਈ ਇਸ ਲੜਕੀ ਭੇਜੀ ਸੀ ਉਹ ਕਿੱਥੇ ਹੈ ਤਾਂ ਮੈਂ ਲਖੀ ਬੱਬੇ ਨਾਲ ਗੱਲ ਕਰੀ ਤਾਂ ਇਹਨੇ ਮੈਨੂੰ ਚੁੱਪ ਕਰਾ ਦਿੱਤਾ ਬੋਲੇ ਨਹੀਂ ਉਹਨਾਂ ਨੂੰ ਕੋਹ ਵੀ ਸਾਨੂੰ ਨਹੀਂ ਪਤਾ ਕੁਛ ਨਹੀਂ ਪਤਾ ਔਰ ਇਸ ਤੋਂ ਸਾਫ ਪਤਾ ਲਗਾ ਸਕਦੇ ਸਿੱਕੇ ਹਵਾਈ ਕੁਚੀ ਕਾ ਖਾਲਸਾ ਵਾਈ ਕੁਚੀ ਫਤਿਹ